ਆਹ ਵੀਡੀਓ ਨੂੰ ਜੀ ਦੇਖਦੇ ਹੀ ਸ਼ੇਅਰ ਕਰ ਦਿਓ ਸਾਰੀ। ਇਹ ਪਿੰਡ ਮਹਿਮਦੋਵਾਲ ਦੀ ਹੈ ਜੀ। ਇਹ ਸਾਡੀ ਜਗ੍ਹਾ ਖਵਾਜਾ ਸਾਹਿਬ ਦੀ, ਜੱਪਵਾਲ ਦੇ ਸਾਹਿਬ ਨਾਲ ਵੀ ਜਾਣੇ ਜਾਂਦੇ ਜੀ। ਉੱਥੇ ਰਾਤ ਨੂੰ ਇਹ ਦੋ ਬੰਦੇ ਆਏ ਆ। ਪਹਿਲਾਂ ਆਹ ਬੰਦਾ ਆਇਆ, ਇਹਨੇ ਦੇਖਿਓ ਕੈਮਰੇ ਵੱਲ ਨੂੰ ਵੀ ਦੇਖਣਾ ਆ, ਹੱਥਾਂ ਨੂੰ ਬਾਹਰੋਂ ਤੇਲ ਲਾ ਕੇ ਆਇਆ। ਇਹ ਬਹੁਤ ਗੌਰ ਨਾਲ ਦੇਖਦਾ ਵੀ ਕੈਮਰਾ ਲੱਗਾ ਆ। ਤਾਂ ਇੱਕ ਵਾਰੀ ਘਬਰਾ ਗਿਆ ਇਹ ਕੈਮਰਾ ਦੇਖ ਕੇ, ਤਾਂ ਫਿਰ ਦੂਜੇ ਪਾਸੇ ਵੀ ਦੇਖਦਾ ਕਿ ਦੂਜੇ ਪਾਸੇ ਤਾਂ ਨਹੀਂ ਕੈਮਰਾ ਹੈਗਾ। ਤਾਂ ਉਸ ਤੋਂ ਬਾਅਦ ਇਹ ਸਾਰਾ ਇਹਦਾ ਮੁਆਇਨਾ ਕਰਦਾ ਆ, ਤਾਂ ਇਹਦੇ ਆਪਣੇ ਸਰੂਪ ਦੇ ਪਿੱਛੇ ਵੀ ਜਾ ਕੇ ਦੇਖਦਾ ਆ। ਤਾਂ ਤੁਸੀਂ ਦੇਖੋ, ਪਛਾਣ ਚ ਆਂਦਾ ਤਾਂ ਸਾਨੂੰ ਕਨੈਕਟ ਜ਼ਰੂਰ ਕਰਿਓ ਜੀ, ਕੌਣ ਬੰਦਾ ਆ ਇਹ। ਜਿੱਥੇ ਜਿੱਥੇ ਵੀਡੀਓ ਤੁਸੀਂ ਦੇਖਦੇ, ਸ਼ੇਅਰ ਜ਼ਰੂਰ ਕਰ ਦਿਓ ਤਾਂ ਜਾਂ ਕਿ ਅੱਗੇ ਵੀ ਪਤਾ ਲੱਗ ਸਕੇ। ਪਹਿਲਾਂ ਵੀ ਚੋਰੀ ਹੋਈ ਆ ਤੇ ਬੈਂਟਰਾ ਚੱਕ ਕੇ ਲੈ ਗਏ ਸੀਗੇ ਜੀ ਇਹ। ਤਾਂ ਆਹ ਦੇਖੋ, ਮੋਬਾਇਲ ਦੇ ਨਾਲ ਦੇਖਦਾ ਨੇ, ਗੱਲੇ ਦੇ ਵਿੱਚ ਵੀ ਦੇਖਣਾ ਆ। ਹੁਣ ਪਿਛਲੇ ਪਾਸੇ ਵੀ ਦੇਖਦਾ ਕਿਤੇ ਹੋਰ ਤਾਂ ਨਹੀਂ ਕੈਮਰਾ ਕੋਈ ਲੱਗਾ ਆ। ਆਲੇ ਦੁਆਲੇ ਘੁੰਮਦਾ, ਸਾਰਾ ਕੁਝ ਮੁਆਇਨਾ ਕਰਦਾ ਇਹ ਆਲੇ ਦੁਆਲੇ ਘੁੰਮ ਕੇ। ਸਾਡੇ ਪਛਾਣ ਵਿੱਚ ਨਹੀਂ ਆਉਂਦਾ। ਜੇ ਕਿਸੇ ਮੇਰੇ ਭਰਾ ਨੇ ਦੇਖਿਆ ਇਹਨੂੰ, ਸਾਨੂੰ ਕਨੈਕਟ ਜ਼ਰੂਰ ਕਰੇ, ਜਾਣਕਾਰੀ ਗੁਪਤ ਰੱਖੀ ਜਾਊਗੀ। ਹੁਣ ਇਹ ਬਾਹਰ ਨੂੰ ਚਲ ਗਿਆ ਦੂਸਰੇ ਬੰਦੇ ਨੂੰ ਸੱਦਣ। ਆਹ ਦੂਸਰਾ ਬੰਦਾ ਤੁਸੀਂ ਦੇਖੋ, ਨਿਸ਼ਾਨ ਸਾਹਿਬ ਦੇ ਕੋਲ, ਧੂਣੇ ਦੇ ਕੋਲ ਨਿਕਲੇ, ਲਾਲ ਪਰਨਾ ਬੰਨਿਆ ਇਹਨੇ ਸਿਰ ਦੇ ਉੱਪਰ। ਆਹ ਦੇਖੋ, ਸਿੱਧਾ ਹੀ ਅੰਦਰ ਕੈਪਰੀ ਪਾਈ ਆ, ਹੱਥ ਵਿੱਚ ਰੋਡ, ਤਾਂ ਇੱਕ ਇਹਦਾ ਹੱਥ 'ਚ ਡਾਟ ਵੀ ਆ। ਉਹ ਦੇਖੋ, ਅੰਦਰ ਉਹਦੀ ਐਂਟਰੀ ਹੋ ਚੁੱਕੀ ਆ, ਅੰਦਰ ਚਲ ਗਿਆ ਦਰਬਾਰ ਦੇ। ਤਕਰੀਬਨ ਸਾਢੇ ਤਿੰਨ ਕੁ ਵਜੇ ਦੀ ਵੀਡੀਓ ਇਹ। ਆਹ ਦੇਖੋ, ਅੰਦਰ ਵੀ ਆ ਜਾਣਾ ਨਾ, ਮੂੰਹ ਢੱਕ ਕੇ ਜਾਂਦਾ ਆ, ਪਰਨਾ ਲਿਆ, ਥੋੜ੍ਹਾ ਜਿਹਾ ਮੂੰਹ ਵੀ ਦੀਦਾ ਆ। ਸਾਡੀ ਪਛਾਣ 'ਚ ਨਹੀਂ ਆਉਂਦੇ ਬੰਦੇ ਕੌਣ ਆ ਇਹ। ਤਾਂ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਸਾਰੀ ਦੇਖ ਕੇ, ਤਾਂ ਕਿ ਜੋ ਕਿ ਇਹਨਾਂ ਨੂੰ ਚੋਰਾਂ ਨੂੰ ਨੱਥ ਪਾਈ ਜਾਵੇ, ਪਤਾ ਲੱਗ ਸਕੇ। ਅੰਦਰ ਆ ਕੇ ਨਾ ਕੈਮਰਾ ਵੀ ਭੰਨ ਦਿੱਤਾ, ਮਰੋੜਿਆ ਚੰਗੀ ਤਰ੍ਹਾਂ, ਸਾਰਾ ਤੋੜ ਦਿੱਤਾ ਕੈਮਰਾ ਘੁਮਾ ਘੁਮਾ ਕੇ ਹੱਥ ਦੇ ਨਾਲ। ਇੱਕ ਵਾਰ ਇਹਦੇ ਉੱਪਰ ਵੀ ਕੈਮਰਾ, ਇੱਕ ਵਾਰੀ ਦ੍ਰਿਸ਼ ਥੋੜ੍ਹਾ ਜਿਹਾ ਆਇਆ ਵਿੱਚ ਹਲਕਾ ਜਿਹਾ। ਇਸ ਬੰਦੇ ਦੀ ਨਹੀਂ ਸ਼ਕਲ ਆਉਂਦੀ, ਦੂਸਰੇ ਬੰਦੇ ਦੀ ਸ਼ਕਲ ਤਾਂ ਪ੍ਰੋਪਰ ਆਉਂਦੀ ਆ। ਚੰਗੀ ਤਰ੍ਹਾਂ ਕੈਮਰਾ ਤੋੜਿਆ, ਆਲੇ ਦੁਆਲੇ ਨੂੰ ਸਾਰਾ ਘੁਮਾਤਾ। ਫਿਰ ਇਹਨੇ ਇੱਕ ਸਾਈਡ 'ਤੇ ਬਹਿ ਕੇ ਜਿਹੜੇ ਆਪਣੇ ਗੱਲੇ ਦੇ ਪੇਚ ਹੁੰਦੇ ਆ, ਸਕਰੂ, ਉਹਨਾਂ ਦੇ ਵਿੱਚ ਉਹ ਕੱਢ ਦਿੱਤੇ ਆ। ਤਾਂ ਉਸ ਤੋਂ ਬਾਅਦ ਸਾਈਡ ਤੋਂ ਗੱਲਾ ਚੱਕ ਲਿਆ ਆ। ਆਹ ਦੇਖੋ, ਉਹ ਬਹਿ ਗਿਆ ਜਾ ਕੇ ਸਾਈਡ 'ਤੇ ਬਹਿ ਗਿਆ। ਕੈਮਰਾ ਵੀ ਘੁੰਮ ਕੇ ਫੇਰ ਦੁਬਾਰਾ ਉੱਥੇ ਗੱਲੇ ਦੇ ਉੱਪਰ ਆ ਗਿਆ। ਪੱਖਾ ਚੱਲਦਾ ਸੀ, ਪੱਖੇ ਨਾਲ ਹਿੱਲ ਹਿੱਲ ਕੇ ਕੈਮਰਾ ਫੇਰ ਉੱਪਰ ਆ ਗਿਆ, ਪਰ ਇਹਦੀ ਸ਼ਕਲ ਨਹੀਂ ਦਿਖਦੀ। ਇਹ ਸਾਈਡ 'ਤੇ ਕਿਤੇ ਬੈਠਾ ਸੀ। ਉਹ ਤੁਸੀਂ ਖੂੰਜੇ 'ਚ ਦੇਖੋ, ਉੱਥੇ ਮਾੜਾ ਮਾੜਾ ਇਹਦੇ ਹੱਥ ਦੀਦੇ ਉੱਥੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਦੇਖੋ, ਹਵਾ ਦੇ ਨਾਲ ਕੈਮਰਾ ਹਿੱਲਦਾ। ਆਹ ਦੇਖੋ,
We at G N A University see potential in everyone and everything around us. We drive innovation and entrepreneurship. We groom competent global citizens to affect positive change around them.